ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ, ਉਨੱਤੀ ਤਰੀਕ ਹੈ। ਉਨੱਤੀ ਤਰੀਕ ਕਾਲਾ ਦਿਹਾੜਾ ਕਿਸ ਗੱਲ ਲਈ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ। ਇਹ ਉਹ ਘਾਟੇ ਆ ਜਿਹੜੇ ਕਦੀ ਪੂਰੇ ਨਹੀਂ ਹੋ ਸਕਦੇ। ਪਰ ਸਾਡੇ ਕੁਝ ਬਦਤਮੀਜ਼ ਲੋਕ ਐਸੇ ਨੇ ਜਿਨ੍ਹਾਂ ਨੇ ਇਹ ਚੀਜ਼ ਨੂੰ ਵੀ ਉਲਟਾ ਲੈ ਲੈਣਾ। ਇਹ ਨਹੀਂ ਸੋਚਣਾ ਵੀ ਕਿਸੇ ਮਾਪਿਆਂ ਦਾ ਪੁੱਤ ਮਰ ਗਿਆ ਤੇ ਲੱਖਾਂ ਲੋਕਾਂ ਦੀ ਮਦਦ ਕਰਨ ਵਾਲਾ ਬੰਦਾ ਮਰ ਗਿਆ। ਬਸ ਉਦਾਂ ਦੇ ਫੇਕ ਬੰਦਿਆਂ ਦੇ ਚਾਰ ਕੁ ਫੈਨ ਨੇ ਜਿਹੜੇ ਕਿ ਇੱਧਰ ਵੀ ਆ ਕੇ ਮੈਨੂੰ ਕਈ ਕੁਝ ਬੋਲਦੇ ਰਹਿੰਦੇ, ਜਿਨ੍ਹਾਂ ਵਿੱਚ ਇੱਕ ਬਰਿੰਦਰ ਹੈ। ਛੱਡੋ ਇਹਨਾਂ ਨੂੰ, ਮੱਝ ਥੱਲੇ ਨੂੰ ਜਾਂਦੇ ਝੋਟੇ ਥੱਲੇ ਨੂੰ, ਇਹ ਇਦਾਂ ਦੇ ਬੰਦੇ ਦੇ ਫੈਨ ਹੋਣੇ ਇਹ। ਫਿਰ ਉਸਤਾਦ ਦੇ ਨਾਂ ਤੇ ਕੁਝ ਪਾ ਦੋ ਤੇ ਇਹਨਾਂ ਨੂੰ ਬੁਰਾ ਲੱਗ ਜਾਂਦਾ। ਉਸਤਾਦ ਤਾਂ ਬਹੁਤ ਤੁਰੇ ਫਿਰਦੇ, ਸੋਨੂ ਸੀਤੋ ਵਾਲੀਆ ਜਾਂ ਹੋਰ ਲੋਕ। ਤੇ ਅੱਜ ਉਨੱਤੀ ਤਰੀਕ ਹੈ ਤੇ ਇਹਦੇ ਨਾਲ ਜੁੜੇ ਹੋਏ ਲੋਕਾਂ ਦੀ ਹੀ ਗੱਲ ਕਰਦੇ ਆਂ, ਜਿੱਥੇ ਕਿ ਗੱਲ ਚੱਲ ਰਹੀ ਹੈ ਵੀ ਚਿੱਟੇ ਵਾਲੀ ਬੀਬੀ, ਥਾਰ ਵਾਲੀ ਬੀਬੀ, ਤੇ ਉਹ ਫੜੀ ਗਈ ਹੈ ਅਫਸਾਨਾ ਖਾਨ ਦੀ ਘਰੋਂ, ਉਹਦੀ ਭੈਣ ਦੇ ਘਰੋਂ ਜਾਂ ਉਹਦੇ ਘਰੋਂ। ਉਸ ਤੋਂ ਪਹਿਲਾਂ ਪੋਡਕਾਸਟ ਦੇ ਉਹਨੇ ਜਾ ਕੇ ਕਈ ਚੀਜ਼ਾਂ ਕੀਤੀਆਂ, ਖੁਲਾਸੇ ਕੀਤੇ ਤੇ ਕਈ ਲੋਕ ਉਹ ਖੁਲਾਸੇ ਕਰਨ ਦੇ ਵਿੱਚ ਉਹਦੇ ਨਾਲ ਆਏ। ਦੇਖੋ, ਪੋਡਕਾਸਟ ਜਾਂ ਚੈਨਲਾਂ ਤੇ ਪੈਸੇ ਦੇ ਕੇ ਸਭ ਕੁਝ ਹੁੰਦਾ। ਜੇ ਪੈਸੇ ਦੇ ਕੇ ਇਹ ਚੀਜ਼ਾਂ ਨਾ ਹੁੰਦੀਆਂ ਹੋਣ ਤੇ ਮੈਂ ਜਦੋਂ ਸੱਚ ਫਰੋਲਣ ਲਈ ਸਭ ਨੂੰ ਸਬੂਤ ਭੇਜੇ ਕਿ ਆਹ ਚੀਜ਼ ਹੈ, ਕਲਾਕਾਰ ਇਦਾਂ ਨੇ, ਆਹ ਚੀਜ਼ਾਂ ਨੇ, ਮੇਰੇ ਨਾਲ ਗਲਤ ਹੋਇਆ, ਜਾਂ ਮੈਂ ਆਪਣੇ ਸੁੱਖੇ ਕਾਹਲੋਂ ਬਾਰੇ ਵੀ ਭੇਜਿਆ ਤੇ ਬਾਕੀ ਸਿੰਗਰ ਐਕਟਰਾਂ ਬਾਰੇ ਪੂਰੇ ਸਬੂਤ ਭੇਜੇ ਤੇ ਉਹਨਾਂ ਦਾ ਕੋਈ ਕਿਸੇ ਚੈਨਲ ਤੇ ਅਸਰ ਨਹੀਂ ਹੋਇਆ। ਤੇ ਮੈਨੂੰ ਇੱਕ ਪ੍ਰੈਸ ਰਿਪੋਰਟਰ ਨੇ ਕਿਹਾ ਵੀ ਸੀਗਾ ਵੀ ਭਾਈ ਤੂੰ ਉਸ ਚੈਨਲ ਤੇ ਸੋਚ ਕੇ ਜਾਈਂ, ਉੱਥੇ ਪੈਸੇ ਬਹੁਤ ਲੈਂਦੇ ਨੇ। ਤੇ ਉਹ ਚੀਜ਼ਾਂ ਮੈਂ ਸਮਝਦਾ ਵੀ ਹਾਂ। ਤੇ ਚਲੋ ਗੱਲ ਕਰੀਏ ਵੀ ਉਹ ਜਿਹੜੀ ਬੀਬੀ ਫੜੀ ਗਈ ਆ ਅਫਸਾਨਾ ਖਾਨ ਦੇ ਘਰੋਂ, ਅਫਸਾਨਾ ਖਾਨ ਥੋੜੀ ਜਿਹੀ ਲਾਲਚੀ ਆ, ਉਹ ਮੈਂ ਗੱਲ ਦੱਸ ਦੂੰਗਾ ਕਿੱਦਾਂ। ਉਹ ਜਿਹਦੇ ਨਾਲ ਤਾਂ ਲਾਲਚ, ਉਹਦੇ ਨਾਲ ਉਹ ਇਦਾਂ ਰਹਿਣਗੇ। ਥੋੜਾ ਟਾਈਮ ਪਹਿਲਾਂ ਮੈਂ ਵੀਡੀਓ ਵੀ ਪਾਇਆ ਸੀ ਉਹਨਾਂ ਤੇ, ਉਹਦੇ ਬਾਰੇ ਵੀ ਗੱਲ ਕਰਦੇ ਤੇ ਉਹ ਵਿੱਚ ਗੱਲ ਕਰਦੇ ਕਰਦੇ ਨਾਂ ਲੈਂਦੇ ਆ ਕਿ ਮੇਰਾ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਬਹੁਤ ਅੱਛੇ ਰਿਲੇਸ਼ਨ ਹੈ, ਮੇਰੀ ਉਹਨਾਂ ਨਾਲ ਬਣੀ ਹੋਈ ਹੈ। ਇਹ ਚੀਜ਼ ਨੂੰ ਤੁਸੀਂ ਬਦਨਾਮ ਕਰਨਾ ਵੀ ਕਹਿ ਸਕਦੇ ਹੋ, ਕਿਉਂਕਿ ਉਹਨਾਂ ਦੇ ਪਰਿਵਾਰ ਨਾਲ ਤਾਂ ਸਭ ਦੀ ਬਣੀ ਹੈ, ਬਹੁਤ ਲੋਕ ਜਾਣਦੇ ਨੇ। ਜਿਹੜੇ ਲੋਕ ਕਹਿਣਗੇ ਵੀ ਵਿਊ ਲੈਣ ਲਈ ਉਹਨਾਂ ਦਾ ਨਾਂ ਲੈਣਾ, ਤੇ ਉਹ ਵਿਊ ਲੈਣ ਲਈ ਕਿੰਨਾ ਕੁ ਨਾਂ ਲੈਂਦੇ ਉਹਦੇ ਘਰਦਿਆਂ ਨੂੰ ਪਤਾ ਆ। ਸਾਨੂੰ ਇਹ ਲੋਕਾਂ ਨੂੰ ਦੱਸਣ ਦੀ ਲੋੜ ਨਹੀਂ ਆ। ਇਹ ਉਹਦੇ ਬਾਰੇ ਉਸ ਲੈਵਲ ਤੇ ਅਸੀਂ ਬੋਲਿਆ ਹੀ ਨਹੀਂ ਵਿਊ ਲੈਣ ਵਾਲੇ ਚੱਕਰ 'ਚ। ਅਫਸਾਨਾ ਖਾਨ ਦੇ ਘਰੋਂ ਇਹ ਫੜੀ ਗਏ। ਅਫਸਾਨਾ ਖਾਨ ਤੇ ਮੈਂ ਪਹਿਲਾਂ ਬਹੁਤ ਟਾਈਮ ਪਹਿਲਾਂ ਇੱਕ ਵੀਡੀਓ ਪਾਈ ਸੀ ਵੀ ਉਹਦੇ ਵਿੱਚ ਮੈਂ ਲਿਖਿਆ ਸੀ ਕਿ ਜਦੋਂ ਕਿਸੇ ਕਲਾਕਾਰ ਦਾ ਵਿਆਹ ਹੋਇਆ ਤੇ ਉਹਨੇ ਕਿਹਾ ਵੀ ਮੇਰੇ ਵਿਆਹ ਤੇ ਉਹੀ ਆਉਣ ਜਿਹਨੀ ਮੈਨੂੰ ਸ਼ਗਨ ਦੇ ਵਿੱਚ ਸੋਨਾ ਪਾਉਣਾ ਹੈ, ਤੇ ਮੈਂ ਜਵਾਬ ਦੇਵਾਂਗਾ। ਜਵਾਬ ਨਹੀਂ ਦਿੱਤਾ ਸੀ। ਉਹ ਇਹੀ ਅਫਸਾਨਾ ਖਾਨ ਸੀ ਜਿਹਨੇ ਕਿਹਾ ਸੀ ਵੀ ਨਹੀਂ ਤਾਂ ਕੋਈ ਨਾ ਆਇਓ, ਕਾਰਡ ਦੇ ਵਿੱਚ ਵੀ ਇਹ ਛਪਿਆ ਸੀ। ਤੇ ਮੈਨੂੰ ਉਹਨਾਂ ਦੇ ਮੇਕਅਪ ਮੈਨ ਨੇ ਇਹ ਗੱਲ ਦੱਸੀ ਆ, ਮੈਨੂੰ ਕਿਸੇ ਜਰੀਏ ਦੱਸੀ ਆ ਜਾਂ ਕਿੱਦਾਂ ਦੱਸੀ, ਮੈਨੂੰ ਉਹਨਾਂ ਨੇ ਦੱਸੀ ਆ। ਤੇ ਮੈਂ ਇਸ ਵੇਲੇ ਵੀ ਕਲਕੱਤਾ ਦੇ ਵਿੱਚ ਆ ਜੀ, ਕਲਕੱਤਾ ਤੋਂ ਥੋੜੇ ਦਿਨਾਂ 'ਚ ਮੈਂ ਚਲਾ ਜਾਊਂ। ਇੱਕ ਮਿੰਟ, ਮੈਂ ਕੰਮ ਕਰੂੰਗਾ, ਕੌਫੀ ਨਹੀਂ, ਮੈਂ ਕੁਝ ਔਰ ਆਰਡਰ ਕਰੂੰਗਾ।
ਤੇ ਸੌਰੀ, ਵਿੱਚ ਉਹ ਬੰਦਾ ਆਰਡਰ ਲੈਣ ਆ ਗਿਆ ਸੀ, ਕਿਉਂਕਿ ਸਵੇਰੇ ਸਵੇਰੇ ਮੈਂ ਜਦੋਂ ਉੱਠਦਾ ਤੇ ਉਹ ਪੁੱਛਦਾ। ਸੌਰੀ, ਮੈਂ ਇਹਦੇ ਵਿੱਚ ਕੱਟ ਨਹੀਂ ਲਾਉਂਗਾ। ਤੇ ਇਹ ਅਫਸਾਨਾ ਖਾਨ ਹੀ ਹੈ ਜਿਹਨੇ ਕਿਹਾ ਸੀ ਵੀ ਮੈਨੂੰ ਸੋਨਾ ਪਾਉਣਾ ਜਿਹਨੇ ਸ਼ਗਨ ਚ ਉਹ ਆਉਣ, ਤੇ ਉਹਦੇ ਵਿੱਚ ਇਹਦੇ ਕਰਿੰਦੇ ਵੀ ਕਈ ਨਹੀਂ ਗਏ ਸੀ। ਤੇ ਜਿਹੜਾ ਇਨਸਾਨ ਇਦਾਂ ਹੋਵੇ ਤਾਂ ਉਹ ਕੀ ਹੋ ਸਕਦਾ? ਇੱਕ ਭਾਈ ਸਾਹਿਬ ਨੇ ਕਿਹਾ ਬਹੁਤ ਸੁਰੀਲੇ ਆ ਉਹ, ਐ ਫਲਾਨਾ। ਕੀ ਸਬੂਤ ਆ ਵੀ ਸੁਰੀਲਾ ਪਰਿਵਾਰ ਜਿਹੜਾ ਜਾਂ ਸੁਰੀਲੇ ਲੋਕ ਇਦਾਂ ਨਹੀਂ ਹੋ ਸਕਦੇ? ਜਦੋਂ ਪੈਸੇ ਦਾ ਜਿਹਨੂੰ ਲਾਲਚ ਹੋਵੇ, ਉਹ ਕਿਸੇ ਪਾਸੇ ਵੀ ਜਾਂਦਾ। ਜਦੋਂ ਉਦੋਂ ਸਿੱਧੂ ਦੇ ਨਾਲ ਰੋਟੀਆਂ ਵਧੀਆ ਪੱਕਦੀਆਂ ਦਿਖੀਆਂ ਤੇ ਉਹਨੇ ਕਿੱਦਾਂ ਬਾਬਰ ਕੇ ਬਾਕੀਆਂ ਦੇ ਖਿਲਾਫ ਹੋ ਗਈ। ਉਹਨੂੰ ਤਾਂ ਪਤਾ ਨਹੀਂ ਸੀ ਵੀ ਗਾਂਹ ਚੱਲ ਕੇ ਕੀ ਹੋਣਾ। ਅੱਜ ਉਹ ਪਛਤਾ ਰਹੀ ਹੈ, ਆਪਣੇ ਦੋਸਤਾਂ ਮਿੱਤਰਾਂ 'ਚ ਬਹਿ ਕੇ ਕਹਿੰਦੀ ਵੀ ਮੈਂ ਉਹ ਗੱਲ ਕਿਉਂ ਕਰਤੀ। ਅੱਜ ਉਹ ਬਾਕੀਆਂ ਦਾ ਸਹਾਰਾ ਲੈਣਾ ਚਾਹੁੰਦੀ ਹੈ। ਇਦਾਂ ਦੇ ਲੋਕ ਇਦਾਂ ਹੀ ਹੁੰਦੇ ਆ। ਤੇ ਬੀਬੀ ਉਹ ਜਿਹੜੀ ਹੈ, ਉਹ ਮੈਂ ਵਿੱਚ ਗੱਲ ਪਹਿਲਾਂ ਸ਼ੁਰੂ ਕੀਤੀ ਸੀ ਵੀ ਪੋਡਕਾਸਟ ਪੈਸੇ ਲੈ ਕੇ ਹੋ ਜਾਂਦੇ ਨੇ। ਉਹ ਬੀਬੀ ਪੋਡਕਾਸਟ ਦੇਣ ਲਈ ਇਸ ਕਰਕੇ ਤੁਰੀ ਕਿ ਆਪਣੇ ਆਪ ਨੂੰ ਮੈਂ ਸੱਚਾ ਬਣਾਦਾ, ਸਹੀ ਸਾਬਤ ਕਰਦਾ। ਉਹਨੂੰ ਨਹੀਂ ਪਤਾ ਸੀ ਕਿ ਇਹ ਚੀਜ਼ ਕਰਨਾ ਗਲਤ ਹੋ ਜਾਣਾ, ਨਕੇਲ ਖਿੱਚੀ ਜਾਣੀ ਆ, ਪਾਈ ਜਾਣੀ ਆ ਨਕੇਲ, ਉਹ ਪੈ ਗਈ। ਤੇ ਜਿਹੜੀਆਂ ਗਲਤੀਆਂ ਆਪਾਂ ਕਰਦੇ ਆ, ਉਹਨੂੰ ਸੁਧਾਰਨ ਦੇ ਚੱਕਰ 'ਚ ਸਾਨੂੰ ਲੱਗਦਾ ਅਸੀਂ ਸਿਆਣੇ ਆ। ਤੁਹਾਡੇ ਤੋਂ ਬੜੇ ਬੜੇ ਸਿਆਣੇ ਤੁਹਾਡੇ ਤੋਂ ਅੱਗੇ ਬੈਠੇ ਆ, ਉਹਨਾਂ ਨੂੰ ਸਲਾਹਾਂ ਦੇਣ ਵਾਲੇ ਬੈਠੇ ਆ। ਤੇ ਉਹ ਚੀਜ਼ ਹੋਈ ਆ। ਇਹ ਕੁੱਲ ਮਿਲਾ ਕੇ ਇਹ ਲਾਲਚ ਵਿੱਚ ਕੰਮ ਚੱਲ ਰਿਹਾ ਤੇ ਇਹ ਲਾਲਚ ਸੀ ਤੇ ਅਫਸਾਨਾ ਖਾਨ ਦਾ ਇਹਨਾਂ ਨਾਲ ਹੈ। ਜਿਹੜੇ ਚੈਨਲ ਗੋਲ ਮਟੋਲ ਗੱਲਾਂ ਕਰਦੇ, ਮੈਨੂੰ ਨਹੀਂ ਪਤਾ, ਮੈਂ ਸਮਝਾਉਣਾ ਚਾਹੁੰਦਾ ਨਾ। ਜਿਹੜੀ ਉਹਨਾਂ ਦੀ ਭੈਣ ਹੈ, ਉਹ ਇਹ ਕੰਮ ਨੂੰ ਵਿਗਾੜ ਸਕਦੀ ਹੈ ਬਹੁਤ। ਉਹ ਜਿਸ ਤਰ੍ਹਾਂ ਬਾਬਰ ਕੇ ਹੱਥ ਜਿਹਾ ਮਾਰ ਮਾਰ ਕੇ ਐਨ ਕਲਾਕਾਰ ਬਣ ਕੇ ਮੈਨੂੰ ਕੌਣ ਨਹੀਂ ਜਾਣਦਾ, ਹਨਾ, ਉਹ ਗੱਲਾਂ ਕਰਦੇ। ਜਾਣਦਾ ਕੋਈ ਮੈਨੂੰ? ਬਹੁਤ ਲੋਕ ਕਹਿੰਦੇ ਤੈਨੂੰ ਕੌਣ ਕੌਣ ਜਾਣਦਾ। ਬਾਈ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਜਿਨ੍ਹਾਂ ਕਰਕੇ ਤੁਸੀਂ ਮੈਨੂੰ ਗਲਤ ਬੋਲਦੇ ਹੋ, ਉਹ ਮੈਨੂੰ ਜਾਣਦੇ, ਮੇਰੇ ਲਈ ਇਹ ਬੜੀ ਗੱਲ ਹੈ। ਮੈਨੂੰ ਕੁਝ ਨਹੀਂ ਚਾਹੀਦਾ। ਮੈਂ ਇਹਨਾਂ ਬਾਰੇ ਪਰਦੇ ਕਿਉਂ ਖੋਲਦਾ? ਕਿਉਂਕਿ ਮੈਂ ਪਹਿਲਾਂ ਇਹਨਾਂ ਨੂੰ ਸਮਝਾਇਆ ਸਾਰਿਆਂ ਨੂੰ। ਸਾਰੇ ਬੜੇ ਬੜੇ ਚਾਟੂਕਾਰ ਜਿਹੜੇ ਆ, ਇਹਨਾਂ ਘਰੇ ਜਦੋਂ ਰੋਟੀ ਨਹੀਂ ਪੱਕਦੀ ਸੀ, ਮੈਂ ਕਿਸੇ ਨਾ ਕਿਸੇ ਨੂੰ ਕਹਿ ਕੇ ਇਹਨਾਂ ਦਾ ਸਾਥ ਦਵਾਉਂਦਾ ਸੀ, ਪਰ ਅੱਜ ਕੋਈ ਗੱਲ ਨਹੀਂ ਕਰਦਾ। ਸਾਰਿਆਂ ਨੂੰ ਮੇਰੇ ਬਾਰੇ ਪਤਾ ਆ, ਮੈਂ ਕਿੱਦਾਂ ਦੀ ਮੇਰੀ ਨੇਚਰ ਹੈ, ਕਿੱਦਾਂ ਦਾ ਮੈਂ ਹੈਗਾ। ਅੱਜ ਵੀ ਇਹ ਕੋਈ ਫਸ ਜਾਏ ਇਹਨਾਂ ਚੋਂ ਕੋਈ, ਮੈਂ ਇਹਨਾਂ ਨਾਲ ਖੜੂੰਗਾ। ਅੱਜ ਇਹ ਥੋੜ੍ਹਾ ਜਿਹਾ ਚੰਗੇ ਮੂਡ 'ਚ ਮੈਂ ਤਾਂ ਵੀਡੀਓ ਬਣਾਤੀ ਕਿਉਂਕਿ ਸਾਡਾ ਮਰੀਜ਼ ਜਿਹੜਾ ਕਲਕੱਤੇ ਦਾਖਲ ਹੈ, ਉਹਨੂੰ ਛੁੱਟੀ ਮਿਲੀ ਹੈ, ਬਹੁਤ ਠੀਕ ਹੈ ਪਹਿਲਾਂ ਨਾਲੋਂ। ਦੋਸਤੋ, ਇਹ ਲਾਲਚੀ ਬਹੁਤ ਹੈ ਅਫਸਾਨਾ ਖਾਨ ਜੀ ਜਿਹੜੇ ਆ। ਇਹਨਾਂ ਨੇ ਆਹ ਚੀਜ਼ ਕਾਰਡ 'ਚ ਲਿਖੀ, ਕਿਸੇ ਨੇ ਦੱਸਿਆ ਨਹੀਂ ਤੇ ਮੈਂ ਤੁਹਾਨੂੰ ਦੱਸ ਰਿਹਾ। ਤੇ ਲੋਕਾਂ ਨੇ ਇਹਨਾਂ ਨੂੰ ਉਦਾਂ ਸ਼ਗਨ ਵੀ ਪਾਏ। ਸਾਡੀ ਫਿਲਮ ਲਾਈਨ ਜਿਹੜੀ ਹੈ, ਇਹਦੇ ਵਿੱਚ ਜ਼ਿਆਦਾਤਰ ਲੋਕ ਇਦਾਂ ਦੇ ਆ। ਜੇ ਮੈਂ ਇਹਨਾਂ ਬਾਰੇ ਕੁਝ ਬੋਲਦਾ, ਕੋਈ ਗਲਤ ਨਹੀਂ ਬੋਲਦਾ, ਮੈਂ ਹੰਡਰਡ ਪਰਸੈਂਟ ਸਹੀ ਬੋਲਦਾ, ਨਾਂ ਲੈ ਕੇ ਬੋਲਦਾ। ਤੁਸੀਂ ਸੋਚੋ, ਜਿਹੜੇ ਕਹਿੰਦੇ ਮੈਨੂੰ ਕਮਾਈ ਆ, ਮੇਰੀਆਂ ਰੋਟੀਆਂ ਇਹਨਾਂ ਤੋਂ ਪੱਕਦੀਆਂ, ਉਹ ਤੁਸੀਂ ਹਿਸਾਬ ਲਾ ਲਓ ਕਿੰਨੀਆਂ ਕੁ ਪੱਕਦੀਆਂ ਇਹਨਾਂ ਤੋਂ ਰੋਟੀਆਂ। ਵਿਊ ਗਿਰ ਗਿਆ ਉਸਤਾਦ ਜੀ ਦੇ ਨਾਂ ਤੇ। ਗਲਤ ਸੋਚਦੇ ਹੋ ਕਿ ਉਸਤਾਦ ਤੁਹਾਡਾ ਇੱਕੋ ਹੀ ਆ ਇਕੱਲਾ ਦੁਨੀਆ 'ਚ, ਉਸਤਾਦ ਹੋਰ ਬਹੁਤ ਨੇ। ਸੋਨੂ ਸੀਤੋ ਵਾਲੀਆ ਵੀ ਉਸਤਾਦ ਹੈ। ਵਰਿੰਦਰ ਵਰਿੰਦਰ ਕਰਕੇ ਇੱਕ ਬੜੇ ਕਮੈਂਟ ਕਮੁੰਟ ਆਵਾ ਗਾਉਣ ਪਾਈ ਜਾਂਦਾ, ਤੈਨੂੰ ਮੈਂ ਦੱਸਦਾ, ਤੈਨੂੰ ਮੈਂ ਦੱਸਦਾ, ਪਤਾ ਨਹੀਂ ਕਦੋਂ ਦੱਸੂਗਾ। ਤੇ ਇੱਕ ਬੰਟਾਏ ਕਰਕੇ ਉਹਨਾਂ ਦਾ ਕੋਈ ਆਇਆ ਸਿੱਧੂ ਮੂਸੇ ਵਾਲੇ ਤੇ। ਉਹ ਸਿੱਧੂ ਦਾ ਤਾਂ ਦੇਖੋ ਜੀ, ਉਹ ਘਾਟਾ ਜਿਹੜਾ ਪੂਰਾ ਨਹੀਂ ਹੋ ਸਕਦਾ।
ਸਾਡੇ ਬਹੁਤ ਲੋਕ ਐ ਜਿਹੜੇ ਮਨਮੋਹਨ ਸਿੰਘ ਨੂੰ ਵੀ ਗਲਤ ਬੋਲੀ ਜਾਂਦੇ ਕਿ ਚੱਪਲ ਝਾੜ ਬੰਦਾ ਸੀ, ਫਲਾਨਾ ਸੀ, ਉਹ ਦੁਨੀਆ ਮੰਨਦੀ ਉਹਨੂੰ, ਤੇਰੇ ਕਹਿਣ ਨਾਲ ਹੋ ਜੂ। ਇਹ ਬੰਦਾ ਮੈਨੂੰ ਮਿਲਿਆ ਸੀ, ਇਹਦੇ ਤੇ ਵੀ ਵੀਡੀਓ ਪਾਉਂਗਾ। ਤੇ ਯੋਗਰਾਜ ਸਿੰਘ ਜੀ ਨੇ ਅੰਮ੍ਰਿਤ ਛਕ ਲਿਆ, ਬਹੁਤ ਵਧੀਆ ਗੱਲ ਹੈ। ਇਹਦੇ ਤੇ ਵੀਡੀਓ ਪਾਉਂਗਾ ਵੀ ਜਿਹੜੇ ਪਾਪ ਕੀਤੇ ਨੇ, ਗਲਤ ਕੀਤਾ, ਲੋਕਾਂ ਦਾ ਲੱਖਾਂ ਰੁਪਇਆ ਖਾਧਾ, ਉਹ ਮੋੜ ਕੇ ਪੁੰਨ ਖੱਟ ਲਓ, ਰੋਇਓ ਫੇਰ ਚੈਨਲਾਂ ਤੇ। ਇਹਨਾਂ ਚੈਨਲਾਂ ਨੂੰ ਸਭ ਤੋਂ ਪਹਿਲਾਂ ਮੈਂ ਇਹਨਾਂ ਦੇ ਸਬੂਤ ਭੇਜੇ ਸੀ ਵੀ ਜਿਨ੍ਹਾਂ ਜਿਨ੍ਹਾਂ ਨੇ ਮੇਰੇ ਨਾਲ ਗਲਤ ਕੀਤਾ, ਤੇ ਸੁਣੀ ਕਿਸੇ ਨੇ ਨਹੀਂ, ਸਿਰਫ ਪੈਸੇ ਲੈ ਕੇ ਇਹ ਗੱਲਾਂ ਸੁਣਦੇ ਨੇ। ਮਿਹਰਬਾਨੀ, ਸ਼ੁਕਰੀਆ।